सिंगर जी आप देख रहे हो गुरुद्वारा शहीद गंज सिंह सिंगनिया लाहौर यह गुरुद्वारा शहीद गंज सिंह सिंगनिया ਨਾ ਖਾਸ ਤੋਂ ਨੋ ਲੱਖਾਂ ਵਿਚਾਰ ਨਾ ਹੋਇਆ ਇੱਥੇ ਬੀਬੀਆਂ ਸਿੰਘਣੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਲਈ ਪਰ ਤਰਮ ਨਹੀਂ ਜਿਆ ਆਪਣੇ ਬੱਚਿਆਂ ਆਂਦਰਾਂ ਦੇ ਹਾਰ ਦਲਾਂ ਵਿੱਚ ਪਵਾ ਲੇ ਸੰਨੀ ਖੰਨੀ ਰੋਟੀ ਤੇ ਗੁਜਾਰਾ ਕੀਤਾ ਸਵਾ ਸੁਭਾ। ਕਿਸਨ ਪਿਸਿਆ ਲੱਖਾਂ ਬੀਬੀਆਂ ਤੇ ਸਿੰਘ ਸੀ ਹੀਤ ਕੀਤੇ ਗਏ ਪਰ ਕਿਸੇ ਨੇ ਸੀ ਨਹੀਂ ਕੀਤੀ ਤਰਮ ਛੱਡਿਆ ਵਾਹਿਗੁਰੂ ਪਰ ਚੱਪਦੇ ਆ ਸੱਚ ਖੰਦ ਕਰ ਰਹੀਆਂ ਤੁਸੀਂ ਬੱਚੋ ਤੁਮ ਦੇ ਕੌਂਦੀ ਕੀ ਸਵਾ ਕਰਿਆ

Tujuh kita tak boleh